ਪੰਜਾਬ ਦਾ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ, ਜਿੱਥੇ ਅਧੀਨ ਸਰਹੱਦੀ ਖੇਤਰ ਡੇਰਾ ਬਾਬਾ ਨਾਨਕ ਵਿਖੇ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਕੁਝ ਹਥਿਆਰਬੰਦ ਵਿਅਕਤੀਆਂ ਵੱਲੋਂ ਅਨਾਜ ਮੰਡੀ ਵਿਖੇ ਇੱਕ ਨੌਜਵਾਨ ਦਾ ਬੜੀ ਬੇਰਹਿਮੀ ਨਾਲ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਮੌਕੇ ਤੇ ਪੁਲਿਸ ਨੇ ਪੁੱਜ ਕੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਕਾਨੂੰਨੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਘਟਨਾ ਸੰਬੰਧੀ ਡੀਐਸਪੀ ਕੀ ਜਾਣਕਾਰੀ ਦੇ ਰਹੇ ਨੇ।
ਪਤਾ ਨਹੀਂ, ਕਹਿੰਦੇ ਆ ਕਿ ਉਹ ਨਾ ਕੋਈ ਮੰਦੀ ਦਾ ਮੁੰਡਾ ਹੈ ਕਾਲੂ, ਕਾਲੂ ਉਹਨੇ ਵਾਰਨਿੰਗ ਦਿੱਤੀ ਹੈ ਕਿ ਮੰਡੀ 'ਚ ਆਇਆ। ਫਿਰ ਦੋ ਮੁੰਡੇ ਨੂੰ ਲੈਣ ਆਏ ਆ, ਕਹਿੰਦੇ ਕਿ ਉਹ ਨਾ ਕਾਕਾ ਵਾਰਨਿੰਗ ਕਰਕੇ ਉਹਨਾਂ ਨੂੰ ਵਾਰਨਿੰਗ ਦੇਣ ਡਿਆ ਕਾਲੂ ਕਿ ਦਾਣਾ ਮੰਡੀ 'ਚ ਆਇਓ, ਮੈਂ ਦੇਖਣਾ ਤੁਹਾਨੂੰ।
ਅੱਛਾ।
ਕਾਕੇ ਨੇ ਫਿਰ ਕੱਪੜੇ ਬਦਲੇ, ਕਾਕਾ ਉਹ ਲੈ ਕੇ ਕਾਕੇ ਨੇ ਚੱਲ ਗਏ। ਫਿਰ ਉੱਥੇ ਦਾਣਾ ਮੰਡੀ 'ਚ ਪਤਾ ਨਹੀਂ ਰਾਮੇ ਮੈਂ ਆਪੇ 'ਚ ਘੋਲ ਗਏ, ਖਿੱਚਾਂ ਖੁੱਚਾਂ ਮਾਰ ਕੇ ਸੁੱਟ ਗਏ।
ਕਿੱਥੇ ਮਾਰ?
ਹਾਂ, ਖਿੱਚਾਂ ਮਾਰੀਆਂ ਦੋ, ਮੈंने ਗਲਾ ਵੀ ਘੁੱਟਿਆ, ਉਹ ਅੱਠ ਜਣੇ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਉਹ ਮੈਨੂੰ ਪਤਾ ਲੱਗਾ ਜੀ ਦਾਣਾ ਮੰਡੀ 'ਚ।
ਤੇ ਹੋਰ ਉਹਦਾ ਹੋਰ ਵੀ ਕੋਈ ਭੈਣ ਭਰਾ ਹੈਗਾ?
ਹੈਂ?
ਭੈਣ ਭਰਾ ਦਾ ਹੋਰ ਵੀ ਹੈਗਾ ਕੋਈ?
ਕਿੱਦਾਂ?
ਜਿਹੜੇ ਮੁੰਡੇ ਦੀ ਡੈਥ ਹੋਈ ਹੈ।
ਉਹਦੀ ਇੱਕ ਭੈਣ, ਭਰਾ ਦਾ ਉਹਦਾ ਪਹਿਲਾਂ ਨਹੀਂ ਮਰਿਆ ਸ਼ੇਰਾ, ਉਹ ਵੀ ਸ਼ੇਰੇ ਦੀ ਮੰਮੀ ਆ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਚਾਹੁੰਦੀ ਮੈਨੂੰ ਫੈਸਲਾ ਚਾਹੀਦਾ, ਮੈਨੂੰ ਕਿੱਦਾਂ ਮੇਰੇ ਬੱਚੇ ਨੂੰ ਕਿਉਂ ਮਾਰਿਆ, ਮੈਨੂੰ ਫੈਸਲਾ ਦਿਓ, ਮੇਰਾ ਬੱਚਾ ਕਿਉਂ ਮਾਰਿਆ। ਨਿੱਕੀ ਮੋਟੀ ਲੜਾਈਆਂ ਤਾਂ ਚਲੋ ਹੁੰਦੀਆਂ ਰਹਿੰਦੀਆਂ, ਉਹ ਇੱਕਦਮ ਕਿਉਂ ਮਾਰਦਾ ਮੇਰਾ ਬੱਚਾ, ਕਿੱਡੀ ਵੱਡੀ ਦੁਸ਼ਮਣੀ ਲੈ ਲਈ।
ਪਹਿਲੋਂ ਕੋਈ ਲਾਗਤ ਵੀ ਹੈਗੀ ਜਾਂ ਕੋਈ?
ਉਹ ਪਤਾ ਨਹੀਂ, ਪਹਿਲਾਂ ਕੁੱਤਾ ਸਾਡੇ ਘਰ ਰੋਟੀਆਂ ਨਾਟੀਆਂ ਖਾ ਕੇ ਜਾਂਦਾ ਹੁੰਦਾ ਸੀ ਸ਼ੇਰੇ ਦੇ ਨਾਲ, ਸ਼ੇਰੇ ਦਾ ਦੋਸਤ ਸੀ।
ਜਾਂ ਪਹਿਲੋਂ ਘਰੇ?
ਹਾਂ, ਆਂਦਾ ਸਾਡੇ ਘਰ, ਉਹ ਲੋੜ ਰਾਮ ਨਿਕਲਿਆ ਕੰਜਰ। ਜੇ ਸ਼ੇਰਾ ਮਰ ਗਿਆ ਤਾਂ ਬਸ ਸਾਰੇ ਉੱਠ ਬੈਠੇ ਫਿਰ। ਆਏ ਸ਼ੇਰ ਨਾਲ ਫਿਰ ਸਾਡੇ ਘਰ ਆਉਂਦਾ ਹੁੰਦਾ।
ਹਾਂਜੀ।
ਹਾਂਜੀ, ਮੈਨੂੰ ਤਾਂ ਪਤਾ ਵੀ ਨਹੀਂ ਪਿਆ ਮੁੰਡਾ ਏਦਾਂ ਦਾ ਨਿਕਲਣਾ ਆ।
ਓਕੇ। ਕਿੱਥੋਂ ਦੇ ਨੇ ਮੁੰਡੇ ਉਹ?
ਖੇਤ ਮੰਗੀਆਂ ਦੇ ਅੱਠ ਜਣੇ ਆ ਜਿਨ੍ਹਾਂ ਕਾਕੇ ਹੀ ਮਾਰਿਆ।
ਮੈਸੇਜ ਮਿਲਿਆ, ਇੱਥੇ ਹਸਪੀਟਲ ਚ ਆਏ ਆ ਵੀ ਹਰਦੀਪ ਸਿੰਘ ਏਲੀਅਸ ਕਾਕਾ ਸਨ of Pradeep Singh the murder ਕਰਤਾ। ਉਹ ਬਿਆਨ ਲਿਖਦੇ ਆ ਉਹਦੀ ਮਾਤਾ ਦਾ, ਤੇ ਮਾਤਾ ਨਾਲ ਬਲਵਿੰਦਰ ਕੌਰ ਆ, ਤੇ ਜਿਹਦੇ ਖਿਲਾਫ ਲਿਖਾਵੇਗੀ ਬਿਆਨ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜਿਹਦੇ ਖਿਲਾਫ ਤੁਹਾਨੂੰ ਝਗੜਾ ਹੋਇਆ?
ਮੈਂ ਤੁਹਾਡੇ ਸਾਹਮਣੇ ਜੇ ਆਇਆ, ਮੈਂ ਕਿਹਾ ਜੀ ਆਪਾਂ ਇੰਨੀ ਡਿਟੇਲ ਪਤਾ ਲੱਗਾ, ਇਹਨਾਂ ਨੂੰ ਦੱਸਿਆ ਵੀ ਇਹਦਾ ਮਰਡਰ ਹੋਇਆ। ਅੱਗੇ ਤਫਤੀਸ਼ ਜਿਵੇਂ ਉਹਦੀ ਮਾਤਾ ਬਿਆਨ ਲਿਖਾਏਗੀ, ਉਹ ਵੀ ਕਾਰਵਾਈ ਕਰਦੇ। ਪਤਾ ਨਹੀਂ ਵੀਰੇ ਅਜੇ ਤੱਕ ਕੋਈ ਲੱਗਾ, ਇਹਨਾਂ ਹੀ ਅਜੇ ਕਲੀਅਰ ਨਹੀਂ ਹੋ ਰਿਹਾ ਵੀ ਕਿਹੜੇ ਬੰਦੇ।